ਪਰ ਜਦੋਂ ਜਦੋਂ ਪਾਣੀ ਉਤਰ ਗਿਆ, ਉਹਨਾਂ ਦੀ ਕਿਸੇ ਨੇ ਸਾਰ ਲੈਣ ਨਹੀਂ ਜਾਣਾ, ਉਹਨਾਂ ਦੇ ਕੋਲ ਕਿਸੇ ਨੇ ਨਹੀਂ ਜਾਣਾ। ਤੇ ਹਾਲਾਤ ਉਹਨਾਂ ਦੇ ਇਹੋ ਜਿਹੇ ਹੋ ਗਏ ਆ ਕਿ ਉਹਨਾਂ ਨੂੰ ਕਿਸੇ ਨੇ ਦੁਕਾਨ ਤੇ ਨਾਲ ਲਾਗੇ ਲਾਗੇ ਸ਼ਹਿਰ ਲੱਗਦੇ ਆ, ਪਿੰਡਾਂ ਵਾਲੇ ਵੀ ਰੁੜ ਗਏ, ਜਿਹੜਾ ਕਹਿ ਲੋ ਪਿੰਡਾਂ ਵਾਲੇ ਕਰਿਆਨੇ ਵਾਲੇ ਸੀ ਉਹ ਵੀ ਰੁੜ ਗਏ। ਤੇ ਆਖਰ ਨੂੰ ਉਹਨਾਂ ਨੂੰ ਛੇ ਮਹੀਨੇ ਸਾਲ ਉਧਾਰ ਕੌਣ ਖਵਾ ਦੂਗਾ? ਕਿਸੇ ਨੇ ਉਧਾਰ ਨਹੀਂ ਖਵਾਉਣਾ। ਇਸ ਕਰਕੇ ਜੇਕਰ ਤੁਸੀਂ ਰਾਸ਼ਨ ਲੈ ਕੇ ਜਾਂਦੇ ਆ, ਉਹਨਾਂ ਤੇ ਬਿਪਤਾ ਜਿਹੜੀ ਹੁਣ ਪਈ ਆ, ਇਹ ਤਾਂ ਹੈ ਨਹੀਂ ਵੀ ਅੱਜ ਪਾਣੀ ਉਤਰ ਜੂਗਾ ਤੇ ਕੱਲ ਨੂੰ ਉਹਨਾਂ ਦੀ ਜ਼ਮੀਨ ਹੋ ਜੂਗੀ। ਭਰਾਵੋ, ਉਹਨਾਂ ਦੇ ਪੱਲੇ ਕੱਖ ਨਹੀਂ ਰਿਹਾ। ਆਪਾਂ ਉਹਨਾਂ ਨੂੰ ਗੱਲਾਂ ਕਰੀ ਜਾਂਦੇ, ਜ਼ਮੀਨਾਂ ਦੀਆਂ ਜ਼ਮੀਨਾਂ ਰੁੜ ਗਈਆਂ। ਤਾਂ ਇਹ ਗੱਲ ਯਾਦ ਰੱਖੋ, ਜਿਹੜੇ ਰਾਸ਼ਨ ਲੈ ਕੇ ਜਾਂਦੇ ਆ, ਰਾਸ਼ਨ ਲੈ ਕੇ ਜਾਓ, ਉਹਨਾਂ ਦੇ ਘਰਾਂ ਦੇ ਵਿੱਚ ਪਹੁੰਚਾਓ ਰਾਸ਼ਨ। ਕੋਈ ਗੱਲ ਨਹੀਂ, ਤੁਹਾਨੂੰ ਥੋੜੇ ਥੋੜੇ ਨਾਲ ਫਰਕ ਨਹੀਂ ਪੈਣਾ, ਪਰ ਉਹਨਾਂ ਨੂੰ ਥੋੜੇ ਥੋੜੇ ਦੇ ਨਾਲ ਉਹਨਾਂ ਦੇ ਮਹੀਨੇ ਲੰਘ ਜਾਣੇ, ਉਹਨਾਂ ਦੇ ਮਹੀਨੇ ਲੰਘਾਓ। ਦੂਜੀ ਗੱਲ ਇਹ ਆ ਕਿ ਜਿਹੜੇ ਇਹ ਕਹਿੰਦੇ ਆ ਕਿ ਸਾਡੇ ਹੱਥਾਂ ਤੇ ਘਰੂੰਟ ਵੱਜ ਗਏ, ਯਾਰ ਤੁਹਾਨੂੰ ਕੀ ਪਤਾ, ਹੋ ਸਕਦਾ ਉਹ ਕੋਈ ਸਿਆਸਤ ਦਾ ਰੂਪ ਹੋਵੇ। ਅੱਜ ਮੈਂ ਲੋਕਾਂ ਨੂੰ ਕਹਿਣਾ, ਜਿਹੜੇ ਲੋਕ ਆ, ਤੁਸੀਂ ਅੱਜ ਰਾਸ਼ਨ ਪਿੱਛੇ ਕਿਵੇਂ ਕਰਦੇ ਫਿਰਦੇ ਆ? ਜੇਕਰ ਇਹੀ ਤੁਹਾਡੀ ਸਰਕਾਰ ਤੁਹਾਡੇ ਨਾਲ ਖੜੀ ਹੁੰਦੀ ਨਾ, ਤੁਸੀਂ ਕਿਸੇ ਤੋਂ ਗੱਲਾਂ ਬਾਤਾਂ ਨਹੀਂ ਕਰਾਉਣੀਆਂ ਸੀਗੀਆਂ। ਜਦੋਂ ਯਾਰ ਆਪਾਂ ਪੰਜਾਬ ਦੇ ਲੋਕ ਆ, ਪੰਜਾਬੀ ਲੋਕ ਆ, ਆਪਾਂ ਰਾਸ਼ਨ ਵੰਡਣ ਵਾਸਤੇ ਆ ਗਏ ਆ, ਤੇ ਆਪਾਂ ਨੂੰ ਇਹ ਨਹੀਂ ਚਾਹੀਦਾ ਕਿ ਆਪਾਂ ਐ ਕਰੀਏ। ਦੂਜੀ ਗੱਲ ਮੈਂ ਹੋਰ ਵੇਖੀ, ਮੈਨੂੰ ਲਗਭਗ ਤਿੰਨ ਚਾਰ ਦਿਨ ਹੋ ਗਏ ਮੈਂ ਬਾਰਡਰ ਤੇ ਫਿਰਦਾ। ਕੱਲ ਖੇਡ ਮੰਤਰੀ ਜੀ ਨਾਲ ਮੈਂ ਵੇਖਦਾ ਫਿਰਿਆ ਕੀ ਹਾਲਾਤ ਆ ਕੀ ਨਹੀਂ। ਹੁਣ ਇੱਕ ਗੱਲ ਹੋਰ ਤੁਹਾਨੂੰ ਦੱਸਦਾ, ਉੱਥੇ ਜਿਨ੍ਹਾਂ ਦੇ ਘਰ ਪਾਣੀ 'ਚ ਨਹੀਂ ਡੁੱਬੇ ਉਹ ਆ ਕੇ ਰਾਸ਼ਨ ਮੰਗੀ ਜਾਣ। ਮੈਂ ਆਖਿਆ ਯਾਰ ਜਿਹੜੇ ਡੁੱਬੇ ਉਹਨਾਂ ਨੂੰ ਰਾਸ਼ਨ ਤਾਂ ਦਿੱਤਾ ਜਾਵੇ, ਪਰ ਜਿਹੜੇ ਡੁੱਬੇ ਨਹੀਂ ਉਹ ਰਾਸ਼ਨ ਕਿਉਂ ਮੰਗਦੇ ਆ? ਕਰ ਕਰਾ ਕੇ ਮੈਂ ਸਾਫਾ ਜਿਹਾ ਫੜਿਆ ਕਿਸੇ ਦਾ ਤੇ ਮੈਂ ਉਹਨਾਂ ਦੇ ਘਰਾਂ 'ਚ ਜਾਂਦਾ ਰਿਹਾ। ਮੈਂ ਕਿਹਾ ਯਾਰ ਚਾਹ ਪਿਆਓ ਇੱਕ ਕੱਪ ਤੁਸੀਂ। ਚਾਹ ਕਹਿੰਦੇ ਕੋਈ ਗੱਲ ਨਹੀਂ ਪਿਆ ਦਿੰਨੇ ਆ, ਜਿਵੇਂ ਬੋਲੇ। ਮੈਂ ਆਖਿਆ ਯਾਰ ਵੀ ਤੁਸੀਂ ਕਿਉਂ ਬੇਇੱਜ਼ਤੀ ਕਰਾਉਂਦੇ ਫਿਰਦੇ ਆ ਤੁਹਾਡੇ ਪਿੰਡ ਦੀ? ਜਦੋਂ ਤੁਹਾਡਾ ਹੱਲਾ ਡੁੱਬਿਆ ਨਹੀਂ ਪਿੰਡ, ਤੁਸੀਂ ਉਹ ਕੀ ਕਰਦੇ ਆ? ਉਹ ਕਹਿੰਦੇ ਵੀਰੇ ਸਾਡੀ ਇੱਧਰ ਜ਼ਮੀਨ ਆ, ਇੱਧਰ ਜ਼ਮੀਨ ਆ ਕੋਈ ਕਿੱਲਾ ਡੇਢ, ਸਾਰਿਆਂ ਨੇ ਦੱਸੀ। ਉਹ ਕਹਿੰਦੇ ਪਾਣੀ ਦੇ ਵਿੱਚ ਰੁੜ ਗਈ ਆ। ਕਹਿੰਦੇ ਇੱਧਰੋਂ ਵੀ ਡੁੱਬੇ ਪਏ ਆ, ਇੱਧਰੋਂ ਵੀ ਡੁੱਬੇ ਪਏ ਆ, ਕੰਮ ਤੇ ਕਿਤੇ ਜਾਣ ਜੋਗਰੇ ਨਹੀਂ। ਰੇਤੇ ਦਾ ਜਮਾ ਕੰਮ ਬੰਦ ਹੋ ਗਿਆ, ਕਿਤੇ ਉਸਾਰੀ ਦਾ ਕੰਮ ਨਹੀਂ ਚੱਲਦਾ। ਕਹਿੰਦੇ ਵੀਰੇ ਜਦੋਂ ਬੈਠੇ ਘਰੇ ਤਾਂ ਖਾਈਏ ਕਿੱਥੋਂ? ਫਿਰ ਤੁਸੀਂ ਇਹ ਗੱਲ ਦੱਸੋ ਕਿ ਜਿਹੜੇ ਜੇਕਰ ਹੜ੍ਹ ਆਏ ਆ ਜਿਨ੍ਹਾਂ ਦੇ ਘਰਾਂ 'ਚ, ਪਰ ਆ ਮੀਂਹ ਵੀ ਆ ਰਹੇ ਆ, ਉਹਨਾਂ ਦੇ ਕੰਮ ਬੰਦ ਹੋ ਗਏ, ਉਹ ਕਿੱਥੋਂ ਖਾਣਗੇ? ਮੈਂ ਇਹ ਸਾਰੀਆਂ ਚੀਜ਼ਾਂ ਵੇਖਦਾ ਹੁੰਦਾ, ਫਿਰ ਗੱਲ ਕਰਦਾ ਹੁੰਦਾ।
ਹੁਣ ਇੱਕ ਗੱਲ ਮੈਂ ਹੋਰ ਦੱਸਦਾ, ਜਿਹੜੇ ਇੱਥੇ ਹੜ੍ਹ ਪੀੜਤ ਆ ਉਹਨਾਂ ਦੇ ਆਪਾਂ ਹਾਲਾਤ ਵੇਖੀ ਜਾਂਦੇ ਆ, ਪਰ ਮੈਂ ਤੁਹਾਨੂੰ ਦੱਸਿਆ ਸੀ ਆ ਮੀਂਹ ਦੇ ਕਾਰਨ ਉਹਨਾਂ ਗਰੀਬਾਂ ਦੀਆਂ ਛੱਤਾਂ ਡਿੱਗ ਚੁੱਕੀਆਂ ਜਿਨ੍ਹਾਂ ਦੇ ਕਮਰਿਆਂ 'ਚ ਤਰੇੜਾਂ ਸੀ। ਉਹ ਲੋਕ ਤੰਬੂ ਲਾ ਕੇ ਬੈਠੇ ਆ, ਪਰ ਉਹਨਾਂ ਦੇ ਕੋਲ ਹਲੇ ਤੱਕ ਕੋਈ ਨਹੀਂ ਗਿਆ। ਤੇ ਆਪਣੇ ਜਿਹੜੇ ਵੀਰ, ਕੁਝ ਵੀਰ ਰਾਸ਼ਨ ਲੈ ਕੇ ਜਾਂਦੇ ਆ, ਉਂਝ ਬਹੁਤ ਸਾਰੀਆਂ ਬਈ ਡਾਰਾਂ ਦੀਆਂ ਡਾਰਾਂ ਜਾਂਦੀਆਂ। ਧੰਨਵਾਦ ਆ ਸਾਡੇ ਪੰਜਾਬੀਆਂ ਦਾ। ਕੱਲ ਇੱਕ ਮੈਂ ਟਰਾਲੀ ਵੇਖੀ, ਮੇਰੇ ਪਿੰਡ ਤੋਂ ਜਾਂਦੇ ਸੀਗੇ ਇੱਧਰ ਕਾਂਵਾਲੀ ਨੂੰ, ਉਹ ਮੁਸਲਮ ਵੀਰ ਟੋਪੀਆਂ ਲਈਆਂ ਉਹਨਾਂ ਤੇ ਉਹ ਰਾਸ਼ਨ ਲੈ ਕੇ ਗਏ। ਮੈਂ ਕਿਹਾ ਯਾਰ ਕਿਆ ਬਾਤ ਆ। ਮੈਂ ਰੋਕਣ ਦੀ ਕੋਸ਼ਿਸ਼ ਕੀਤੀ ਉਹਨਾਂ ਨੂੰ, ਫਿਰ ਮੈਂ ਕਿਹਾ ਚਲੋ ਤੇਜ਼ ਚੱਲੇ ਆ, ਕਾਹਨੂੰ ਬ੍ਰੇਕ ਲਵਾਉਣੀ, ਪਿੱਛੋਂ ਕੋਈ ਸਾਧਨ ਨਾ ਆ ਜੇ। ਜਿਹੜੇ ਵੀਰ ਰਾਸ਼ਨ ਲੈ ਕੇ ਹੱਥਾਂ ਤੇ ਘਰੂੰਟਾਂ ਦੀ ਗੱਲ ਕਰਦੇ ਆ, ਵੀਰ ਮੇਰੇ ਤੁਹਾਡੇ ਵਾਸਤੇ ਤੁਹਾਡੀ ਸੇਵਾ ਨੇ ਫਾਲਾ, ਤੁਸੀਂ ਇਹ ਗੱਲਾਂ ਨਾ ਕਰੋ। ਜੇ ਤੁਸੀਂ ਸੇਵਾ ਲੈ ਕੇ ਜਾਂਦੇ ਸੀ, ਰਾਸ਼ਨ ਕੀ ਵੰਡੋਗੇ ਕਿਤੇ? ਜਿਹੜੇ ਬੰਦੇ, ਇੱਕ ਮੈਂ ਹੋਰ ਵੀਡੀਓ ਵੇਖੀ ਕਿਸੇ ਦੀ, ਉਹ ਕਹਿੰਦੇ ਜੀ ਇੱਥੋਂ ਦੇ ਪਿੰਡ ਦੇ ਸਾਨੂੰ ਕਹਿੰਦੇ, ਅਸੀਂ ਕਿਹਾ ਵੀ ਕੁਰਸੀਆਂ ਛੱਡ ਦਿਓ, ਤੇ ਉਹ ਆਂਦੇ ਤੁਸੀਂ ਸਾਡੇ ਪਿੰਡ ਚੋਂ ਭੱਜੋ, ਸਾਡਾ ਗੁਰਦੁਆਰਾ ਛੱਡ ਜੋ। ਤੁਸੀਂ ਸਰਪੰਚ ਨਾਲ ਗੱਲ ਕਰੋ, ਉਹ ਕੌਣ ਹੁੰਦੇ ਭਜਾਉਣ ਵਾਲੇ? ਇਹ ਸਭ ਸਿਆਸਤ ਹੋ ਸਕਦੀ ਤੁਹਾਡੇ ਨਾਲ, ਤੁਸੀਂ ਸਿਆਸਤ ਤੋਂ ਬਚੋ। ਹੁਣ ਸਿਆਸਤ ਕੀ ਚੱਲ ਰਹੀ ਆ? ਜੇਕਰ ਇੱਥੋਂ ਚਾਰਾ ਜਾਂਦਾ ਚਾਹੇ ਕੁਛ ਜਾਂਦਾ, ਉੱਥੇ ਟਰਾਲੀਆਂ ਰੋਕੀਆਂ ਜਾਂਦੀਆਂ ਪ੍ਰਸ਼ਾਸਨ ਵੱਲੋਂ। ਮੈਂ ਵੇਖੀ ਜਾਂਦਾ ਕੱਲ ਪਰਸੋਂ ਦਾ, ਉਹ ਕਹਿੰਦੇ ਤੁਸੀਂ ਡੀਸੀ ਸਾਹਿਬ ਨਾਲ ਗੱਲ ਕਰੋ ਵੀ ਆਪੇ ਡੀਸੀ ਸਾਹਿਬ ਲੋਕਾਂ ਨੂੰ ਵੰਡਦੇ ਫਿਰਨਗੇ ਤੇ ਸਰਕਾਰ ਦੀ ਵਾਹ ਵਾਹ ਹੁੰਦੀ ਫਿਰੂਗੀ। ਲੋਕ ਸਮਝਦੇ ਨਹੀਂਗੇ, ਸਮਝੋ ਇਹਨਾਂ ਗੱਲਾਂ ਨੂੰ। ਹੁਣ ਮੈਂ ਗੱਲ ਕਰਦਾ, ਸੁਖਬੀਰ ਬਾਦਲ ਗਿਆ ਭਰਾਵੋ, ਜਿਹੜੇ ਉਹ ਬੈਠੇ ਨਾ, ਜਿਹੜੇ ਤੁਹਾਡੇ ਹੱਥਾਂ ਤੇ ਘਰੂੰਟ ਮਾਰਦੇ ਆ, ਤੁਸੀਂ ਕਿਹਾ ਦੂਜੀਆਂ ਦੂਜੇ ਆ, ਜਿਹੜੇ ਦੂਜੇ ਤੁਸੀਂ ਐਸੀਆਂ ਨੂੰ ਕਹੀ ਜਾਂਦੇ ਆ, ਯਾਰ ਉਹ ਵਿਚਾਰੇ ਰੋਟੀ ਤੋਂ ਮੁਹਤਾਜ ਆ, ਰੋਟੀ ਦਾ ਹੀ ਕਹਿਣਗੇ। ਔਰ ਜਿਹੜੇ ਤੁਸੀਂ ਕਹਿੰਦੇ ਆ, ਅਸੀਂ ਪੁੱਛਦੇ ਆ ਜ਼ਿਮੀਂਦਾਰ ਭਰਾਵਾਂ ਨੂੰ ਕਿ ਤੁਹਾਨੂੰ ਰਾਸ਼ਨ ਚਾਹੀਦਾ, ਉਹ ਕਹਿੰਦੇ ਸਾਨੂੰ ਨਹੀਂ ਚਾਹੀਦਾ, ਕਿਉਂਕਿ ਉਹਨਾਂ ਦੇ ਘਰਾਂ 'ਚ ਪਿਆ। ਇਹ ਸੱਜਰੀ ਖਾਣ ਵਾਲੇ ਆ, ਚਾਰ ਸੌ ਰੁਪਏ ਵਾਲੇ ਆ, ਇਹ ਤੁਹਾਡੇ ਤੋਂ ਰਾਸ਼ਨ ਮੰਗਣਗੇ। ਐਦੀ ਅੱਖੀ ਯਾਦ ਰੱਖੋ, ਤੁਹਾਡਾ ਕੰਮ ਆ ਵੰਡਣਾ, ਉਹਨਾਂ ਦਾ ਕੰਮ ਆ ਲੈਣਾ। ਤੇ ਜੇਕਰ ਹੁਣ ਉੱਥੇ ਕੀ ਝੋਟੋ ਝਮੱਠੇ ਹੁੰਦੇ ਆ, ਮੈਂ ਵੇਖਿਆ, ਅਸੀਂ ਆਪ ਵੰਡਣ ਗਏ, ਸਾਨੂੰ ਆਪ ਗੁੱਸਾ ਆ ਗਿਆ ਸੀ, ਪਰ ਮੈਂ ਕਿਹਾ ਵਿਸ਼ਵਦੀਪ ਸਿੰਘ ਗੁੱਸਾ ਨਹੀਂ ਕਰਨਾ, ਗੱਲ ਸੋਚਣ ਵਾਲੀ ਆ। ਲੋਕਾਂ ਦੇ ਘਰਾਂ ਦੇ ਘਰ ਬਰਬਾਦ ਹੋ ਗਏ। ਸੁਖਬੀਰ ਬਾਦਲ ਫਿਰਦਾ, ਸੁਖਬੀਰ ਬਾਦਲ ਇੱਕ ਕਿਸਾਨ ਨੂੰ ਗੁੱਟੀ ਦੇ ਰਿਹਾ ਪੈਸਿਆਂ ਦੀ, ਮੇਰੇ ਹਿਸਾਬ ਨਾਲ ਲੱਖ ਦੇ ਨੇੜੇ ਤੇੜਾ ਦੋ ਗੁੱਟੀਆਂ ਬਣਦੀਆਂ, ਹੋ ਸਕਦਾ ਪੱਚੀ ਇੰਨੀ ਕੁ ਸੀਗੀ, ਮੇਰਾ ਪੂਰਾ ਸ਼ੱਕ ਆ ਵੀ ਉਹ ਲੱਖ ਰੁਪਏ ਦੇ ਨੇੜੇ ਤੇੜਾ। ਹੁਣ ਤੁਸੀਂ ਇਹ ਦੱਸੋ, ਸੁਖਬੀਰ ਬਾਦਲ ਕਹਿੰਦੇ ਪੈਸਾ ਬੜਾ ਵੰਡਦਾ ਫਿਰਦਾ, ਸੋਨੀਆ ਮਾਨ ਕੀ ਕਹਿੰਦੀ ਆ, ਕਿਸਾਨ ਨੂੰ ਬਚਾਇਆ ਜਾਵੇ, ਕਿਸਾਨ ਰੁੜ ਨਾ ਜਾਵੇ, ਖੇਤੀ ਖਰਾਬ ਹੋ ਜੂ। ਕਿਸੇ ਨੇ ਇਹ ਕਿਹਾ ਕਿਸੇ ਮਜ਼ਦੂਰ ਦਾ ਘਰ ਡਿੱਗਿਆ ਪਿਆ, ਉਹਦੇ ਵੱਲ ਵੀ ਚੱਲੀਏ? ਯਾਰ ਕਦੇ ਵੇਖ ਤਾਂ ਲਓ ਨਾ ਜਾ ਕੇ ਹਾਲਾਤ। ਮੈਂ ਉੱਥੇ ਗਿਆ, ਲੋਕਾਂ ਨੂੰ ਪੱਲੜ ਚਾਹੀਦੇ ਆ, ਤਰਪਾਲਾਂ ਚਾਹੀਦੀਆਂ। ਮੈਂ ਏਡੀਸੀ ਸਾਹਿਬ ਦਾ ਨੰਬਰ ਲਿਆ, ਫੋਨ ਲਾਇਆ ਉਹਨਾਂ ਨੂੰ, ਮੈਂ ਕਿਹਾ ਏਡੀਸੀ ਸਾਹਿਬ ਇੱਥੇ ਤਰਪਾਲਾਂ ਹੈ ਨਹੀਂ। ਉਹ ਕਹਿੰਦੇ ਵੀ ਸਾਨੂੰ ਹੁਣ ਤੁਸੀਂ ਦੱਸਿਆ ਕੋਈ ਗੱਲ ਨਹੀਂ। ਸ਼ਾਮ ਨੂੰ ਉਹਨਾਂ ਨੇ ਪੰਜ ਛੇ ਵਜੇ ਨੂੰ ਤਰਪਾਲਾਂ ਪਹੁੰਚਾਤੀਆਂ ਸੀਗੀਆਂ।
ਇਹ ਗੱਲ ਇਹ ਆ, ਜਦੋਂ ਜਾਓਗੇ ਪਤਾ ਲੱਗੂਗਾ। ਹਾਲਾਤ ਤਾਂ ਵੇਖੋ ਉਹਨਾਂ ਦੇ, ਕਦੇ ਮਜ਼ਦੂਰਾਂ ਦੇ ਹਾਲਾਤ ਵੇਖੋ। ਚਾਰ ਸੌ ਰੁਪਿਆ ਦਿਹਾੜੀ ਜਾਣ ਵਾਲੇ ਅੱਜ ਘਰਾਂ 'ਚ ਬੈਠੇ ਆ। ਉਹ ਜਿੰਨੇ ਦਿਨ ਦਾ ਮੀਂਹ ਚੱਲਿਆ, ਰੱਬ ਵੀ ਮੈਨੂੰ ਸਮਝ ਨਹੀਂ ਆਉਂਦੀ, ਰੱਬ ਪ੍ਰੀਖਿਆ ਪਤਾ ਨਹੀਂ ਕੀ ਲੈਂਦਾ। ਉਹਨਾਂ ਦੇ ਪੱਲੇ ਦੱਸੋ ਵੀ ਸਹੀ ਹੈ ਕੀ ਆ? ਜਿਨ੍ਹਾਂ ਦੀਆਂ ਜ਼ਮੀਨਾਂ ਰੁੜ ਗਈਆਂ, ਖੇਤਾਂ 'ਚ ਜਾਣ ਵਾਲੇ ਮਜ਼ਦੂਰ ਕਿੱਥੇ ਜਾਣਗੇ? ਮਿਸਤਰੀਆਂ ਦੇ ਕੰਮ ਬੰਦ ਹੋਏ ਪਏ ਆ, ਉਸਾਰੀ ਦੇ ਨਾਲ ਜਾਣ ਵਾਲੇ ਮਜ਼ਦੂਰ ਕਿੱਥੇ ਜਾਣਗੇ? ਹਰ ਕੰਮ ਬੰਦ ਹੋਇਆ ਪਿਆ, ਇੱਥੇ ਕਿੱਥੇ ਹੋ ਗਏ ਤੁਸੀਂ? ਯਾਰ ਬੇਇੱਜ਼ਤੀਆਂ ਨਾ ਕਰੋ। ਰਹੀ ਗੱਲ ਐਡਾ ਕੋਈ ਵੀ, ਮੈਂ ਕਹਿੰਦਾ ਜਿਹਨੂੰ ਪਤਾ ਵੀ ਜਿਹਦੇ ਭਾਈ ਮੋਟੇ ਨੁਕਸਾਨ ਹੋਏ ਆ, ਜਦੋਂ ਵੀ ਆ ਪੈਲੀ ਦੇ ਮੁਆਵਜ਼ੇ ਆਉਣੇ ਆ ਉਦੋਂ ਐਵੇਂ ਭੀੜ ਲੱਗਣੀ, ਉਦੋਂ ਐਂ ਹੱਥਾਂ ਤੇ ਘਰੂੰਟ ਵੱਜਣੇ ਆ। ਤੇ ਤੁਸੀਂ ਬਦਨਾਮ ਥੱਲੇ ਇੱਕੋ ਜਾਤੀ ਦਾ ਨਾਂ ਲਿਖੀ ਜਾਂਦੇ ਆ। ਉਹ ਕਹਿੰਦੇ ਮਜਬੀ ਸੇ ਮਜਬੀ ਸੇ ਮਜਬੀ ਸੇ। ਐਡੇ ਵੀਰ ਮੇਰਾ ਸਾਰੇ ਸਿਦਕ ਵਾਲੇ ਬੈਠੇ ਆ। ਕਈ ਮੈਂ ਵਿਖਾ ਦਿੰਦਾ, ਤੁਹਾਡੇ ਬੰਦੇ ਵਿਖਾ ਦਿੰਦਾ ਜਿਨ੍ਹਾਂ ਦੇ ਹੱਥਾਂ ਤੇ ਘਰੂੰਟ ਜਿਨ੍ਹਾਂ ਦੇ ਵੱਜੇ ਆ। ਰੌਲਾ ਇਹ ਨਹੀਂ ਤੁਸੀਂ ਮਸਲਾ ਬਣਾਈ ਜਾਂਦੇ ਆ ਹੋਰ। ਇਸ ਟਾਈਮ ਹੜ੍ਹ ਦੇ ਵਿੱਚ ਲੋਕ ਰੁੜੇ ਪਏ ਆ ਤੇ ਆਪਾਂ ਕਿਸੇ ਨੂੰ ਬਰਬਾਦ ਤੇ ਬਦਨਾਮ ਨਾ ਕਰੀਏ। ਜੇਕਰ ਕਿਸਾਨ ਦੀ ਫਸਲ ਗਈ ਨਾ, ਕਿਸਾਨ ਦੀ ਫਸਲ ਗਈ ਤਾਂ ਕਿਸਾਨ ਅੱਖਾਂ 'ਚ ਘਸੁੰਨ ਦੇ ਕੇ ਰੋਂਦਾ। ਕਿਸਾਨ ਜਿਹੜਾ ਜਿਹੜਾ ਉਹ ਰੋਈ ਜਾਂਦਾ ਤੇ ਜਿਹੜਾ ਉਹਦੇ ਨਾਲ ਚੱਲਣ ਵਾਲਾ ਉਹਦਾ ਹਾਲ ਕੀ ਹੋਇਆ ਹੋਣਾ? ਤੁਸੀਂ ਇਹ ਦੱਸੋ, ਜਿਹੜੀ ਮੱਝ ਮਰ ਗਈ ਉਹਦੇ ਚਿੱਚੜ ਕਿੱਥੇ ਗਏ ਹੋਣਗੇ? ਚਿੱਚੜ ਐਵੇਂ ਦੱਬੇ ਜਾਂਦੇ ਆ ਭਰਾਵੋ। ਚਿੱਚੜਾਂ ਨੇ ਤਾਂ ਥੋੜਾ ਥੋੜਾ ਖੂਨ ਹੁੰਦਾ ਚੂਸ ਲਿਆ। ਕੀ ਤੁਹਾਡੇ ਨੌ ਵੱਜ ਗਏ, ਅਸੀਂ ਮਾਫੀ ਚਾਹੁੰਦੇ ਇਸ ਗੱਲ ਦੀ। ਤੇ ਮੈਂ ਉਹਨਾਂ ਲੋਕਾਂ ਨੂੰ, ਮੈਂ ਉਹ ਜਿਹੜੇ ਲੋਕ ਆ ਹੜ੍ਹ ਪੀੜਤ ਆ, ਜਿਹੜੇ ਲੰਗਰ ਵਾਸਤੇ ਲੋਕਾਂ ਦੇ ਹੱਥਾਂ ਤੇ ਘਰੂੰਟ ਮਾਰਦੇ ਫਿਰਦੇ ਆ, ਸ਼ਰਮ ਕਰੋ ਯਾਰ ਤੁਸੀਂ। ਤੁਹਾਡਾ ਐਡਾ ਬੇੜਾ ਗਰਕਿਆ ਪਿਆ ਯਾਰ, ਇੱਕ ਟਰਾਲੀ ਦੋ ਟਰਾਲੀਆਂ ਥੋੜੀਆਂ ਆਉਣੀਆਂ ਇੱਥੇ। ਤੁਸੀਂ ਮੰਗ ਕਰੋ, ਸਾਡੇ ਪੰਜਾਬ ਦੇ ਲੋਕ ਜਦੋਂ ਵੀ ਕਦੇ ਬਿਪਤਾ ਆਈ ਆ ਪੰਜਾਬ ਤੇ, ਕੋਈ ਕਿਸੇ ਨੇ ਜਾਤ ਨਹੀਂ ਵੇਖੀ, ਕਿਸੇ ਨੇ ਪਾਤ ਨਹੀਂ ਵੇਖੀ, ਕਿਸੇ ਨੇ ਧਰਮ ਨਹੀਂ ਵੇਖਿਆ। ਤੁਹਾਨੂੰ ਪਤਾ ਨਹੀਂ ਤੁਸੀਂ ਪੰਜਾਬ 'ਚ ਬੈਠੇ ਆ। ਜੇ ਤੁਸੀਂ ਸਾਰੇ ਵੀ ਮਰਨ ਵਾਲੇ ਹੋ ਗਏ ਤਾਂ ਵੀ ਇਹ ਪੰਜਾਬ ਵਾਲੇ ਤੁਹਾਨੂੰ ਕੱਢ ਲੈਣਗੇ। ਮੈਂ ਸਰਕਾਰ ਦੀ ਗੱਲ ਨਹੀਂ ਕਰਦਾ, ਪਰ ਮੈਂ ਪੰਜਾਬ ਦੇ ਲੋਕਾਂ ਦੀ ਇਸ ਗੱਲੋਂ ਤਾਰੀਫ ਕਰਦਾ, ਚਾਹੇ ਉਹ ਜੱਟ ਹੋਵੇ, ਚਾਹੇ ਉਹ ਮਜਬੀ ਸਿੱਖ ਹੋਵੇ, ਚਾਹੇ ਉਹ ਰਵਿਦਾਸੀਆ ਹੋਵੇ, ਚਾਹੇ ਉਹ ਬਾਲਮੀਕੀ ਹੋਵੇ, ਚਾਹੇ ਉਹ ਰਾਏ ਸਿੱਖ ਹੋਣ, ਜਿੰਨੇ ਵੀ ਦਿਲ ਵਾਲੇ ਲੋਕ ਆ, ਸਰਦੇ ਲੋਕ ਆ, ਉਹ ਤੁਹਾਡੀ ਬਾਂਹ ਫੜ ਲੈਣਗੇ ਨਾਲ ਦੀ ਨਾਲ ਆ ਕੇ। ਤਾਂ ਤੁਸੀਂ ਇਹ ਗੱਲਾਂ ਨਾ ਕਰੋ, ਨਾ ਹੱਥਾਂ ਤੇ ਘਰੂੰਟ ਮਾਰੋ। ਇੱਕ ਟਰਾਲੀ ਆਉਂਦੀ ਆ, ਲਓ ਉਹਨੂੰ ਕਹੇ ਯਾਰ ਵੀਹ ਜਣੇ ਲਾਓ, ਦੂਜੀ ਆਉਂਦੀ ਆ ਵੀਹ ਤੁਸੀਂ ਲਾਓ, ਤੀਜੀ ਆਉਂਦੀ ਵੀਹ ਤੁਸੀਂ ਲਾਓ। ਇਸ ਤਰ੍ਹਾਂ ਰਾਸ਼ਨ ਰੱਖੋ, ਢੋਵੋ ਆਪਦੇ ਘਰਾਂ ਦੇ ਵਿੱਚ। ਤੁਹਾਡਾ ਫਰਜ਼ ਬਣਦਾ ਇਸ ਵਕਤ, ਕਿਉਂਕਿ ਛੇ ਮਹੀਨੇ ਸੱਤ ਮਹੀਨੇ ਤੁਸੀਂ ਤਾਬ ਨਹੀਂ ਆਉਣਾ। ਪਰ ਇਹ ਤੁਸੀਂ ਇੱਕਾ ਵੀ ਹੋਇਆ, ਤੁਸੀਂ ਤਾਂ ਅਗਲੇ ਦੇ ਚਪੇੜ ਮਾਰਨ ਤੱਕ ਜਾਂਦੇ, ਤੁਹਾਡੀ ਗਲਤੀ ਆਉਂਦੀ ਹੈ, ਤੁਹਾਡੀਆਂ ਬੇਇੱਜ਼ਤੀਆਂ ਹੋ ਰਹੀਆਂ ਤੁਹਾਡੇ ਪਿੰਡਾਂ ਦੀਆਂ। ਇਹ ਕੰਮ ਨਾ ਕਰੋ। ਤੇ ਮੈਂ ਸਰਪੰਚਾਂ ਨੂੰ, ਜਿਹੜੇ ਜਿੰਨਾ ਪਿੰਡਾਂ 'ਚ ਹੜ੍ਹ ਆਏ, ਉਹਨਾਂ ਸਰਪੰਚਾਂ ਨੂੰ ਬੇਨਤੀ ਕਰਦਾ ਕਿ ਪਾਰਟੀ ਭੁੱਲ ਕੇ ਕਿਤੇ ਨਾ ਹੋਵੇ ਕਿ ਇੱਥੇ ਲਾ ਦਿਓ, ਮੇਰੇ ਘਰੇ ਲਾ ਦਿਓ। ਨਾ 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 ਨਾ, ਟਰਾਲੀ ਦੇ ਕੋਲ ਖੜ ਜਾ, ਸੋਟੀ ਲੈ ਕੇ ਖੜ ਜਾ, ਤੇਰਾ ਹੱਕ ਆ, ਤੂੰ ਚੰਗੀ ਤਰ੍ਹਾਂ ਜਾਣਦਾ ਕੌਣ ਕਿਵੇਂ ਆ ਕਿਵੇਂ ਨਹੀਂਗਾ।
ਕਈ ਵਾਰ ਕਿਸੇ ਦੇ ਕੋਠੀਆਂ ਪਾਈਆਂ ਹੁੰਦੀਆਂ ਪਰ ਜੇਬਾਂ ਖਾਲੀ ਹੁੰਦੀਆਂ। ਘਰ ਵੇਖ ਕੇ ਰਾਸ਼ਨ ਨਾ ਦਿਆ ਜੇ, ਬੰਦਾ ਵੇਖ ਕੇ ਰਾਸ਼ਨ ਨਾ ਦਿਆ ਜੇ। ਹਰ ਘਰ ਹੁਣ ਇਸ ਟਾਈਮ ਤੰਗੀ ਤੇ ਹੋਇਆ ਪਿਆ। ਜਦੋਂ ਆ ਜਿਨ੍ਹਾਂ ਦੀਆਂ ਮਹਿਲਾਂ ਵਾਲੇ ਆ, ਜਿਨ੍ਹਾਂ ਦੀਆਂ ਪੈਲੀਆਂ ਰੁੜ ਗਈਆਂ ਬਈ, ਉਹ ਕਾਹਦੇ ਮਹਿਲਾਂ ਵਾਲੇ ਰਹਿ ਗਏ? ਉਹ ਚਾਰ ਮਹੀਨਿਆਂ ਦਾ, ਪੰਜ ਮਹੀਨਿਆਂ ਦਾ ਬਹਿ ਕੇ ਖਾ ਸਕਦੇ। ਉਸ ਤੋਂ ਬਾਅਦ ਜਿਨ੍ਹਾਂ ਦਾ ਮੱਝਾਂ ਤੇ ਗੁਜ਼ਾਰਾ ਸੀ, ਜਿਨ੍ਹਾਂ ਦੀਆਂ ਮੱਝਾਂ ਰੁੜ ਗਈਆਂ, ਉਹ ਕਿੱਧਰ ਜਾਣਗੇ? ਕਿਰਪਾ ਕਰਕੇ ਮੇਰੇ ਵੀਰ ਜਿਹੜੇ ਆ ਬੇਇੱਜ਼ਤੀ ਕਰੀ ਜਾਂਦੇ ਆ ਵੀਡੀਓ ਪਾ ਪਾ ਕੇ, ਇਹਦੇ ਨਾਲ ਆਪਣੀ ਬੇਇੱਜ਼ਤੀ ਆ। ਤੁਸੀਂ ਵੰਡਣ ਵਾਲੇ ਆ, ਉਹ ਲੈਣ ਵਾਲੇ ਆ। ਹੁਣ ਤੁਸੀਂ ਇੱਕ ਗੱਲ ਦੱਸੋ, ਰੱਬ ਆ, ਜਦੋਂ ਰੱਬ ਦੀ ਧੀ ਭੈਣ ਇੰਨੀ ਕੁ ਕਰਦੇ ਆ, ਛੱਡ ਗੱਲਾਂ ਦਿਓ, ਫਿਰ ਰੱਬ ਤਾਂ ਕਵੇ ਚਲੋ ਪਰੇ, ਮੈਂ ਤਾਂ ਚੱਲਿਆ ਆਪਦਾ ਇੱਥੇ ਥੱਲੇ ਸਿੱਟ ਦੇਣਾ ਰੱਬ ਨੂੰ, ਆਪੇ ਮੈਂ ਥੱਲੇ ਡਿੱਗਦਾ। ਐ ਨਹੀਂ ਹੁੰਦਾ। ਤੁਸੀਂ ਥੋੜੇ ਜਿਹਾ ਆਪਦੇ ਵਿੱਚ ਨਿਮਰਤਾ ਰੱਖੋ। ਗੁੱਸੇ ਦੇ ਵਿੱਚ ਜਦੋਂ ਗੁੱਸਾ ਚੜਦਾ ਮੇਰਾ ਵੀਰ, ਕਿਸੇ ਟਰਾਲੀ ਦੀ ਚੁੰਡ 'ਚ ਲਾ ਕੇ ਦੋ ਮਿੰਟ ਸੋਚ ਲਿਆ ਜੇ, ਫਿਰ ਬੋਲਿਆ ਜੇ। ਹਾਂ, ਉਹ ਗਰੀਬ ਲੋਕ ਆ, ਗਰੀਬ ਲੋਕਾਂ ਨੂੰ ਰਾਸ਼ਨ ਨਾਲ ਬਹੁਤ ਪਿਆਰ ਆ, ਕਿਉਂਕਿ ਉਹ ਬੱਚਿਆਂ ਨੂੰ ਭੁੱਖੇ ਨਹੀਂ ਵੇਖ ਸਕਦੇ। ਅਸੀਂ ਸਾਨੂੰ ਪਤਾ ਹਾਲਾਤ ਕੀ ਹੁੰਦੇ ਆ। ਕੁਝ ਘਰ ਇਹੋ ਜਿਹੇ ਆ ਜਿਹੜੇ ਇੱਕ ਡੰਗ ਦੀ ਖਾ ਲੈਂਦੇ ਆ, ਦੂਜੇ ਡੰਗ ਦਾ ਪਤਾ ਨਹੀਂ ਹੁੰਦਾ। ਤੇ ਉਹ ਲੋਕ ਬਈ ਤੁਹਾਡੇ ਹੱਥਾਂ ਤੇ ਘਰੂੰਟ ਮਾਰਨਗੇ। ਤੁਸੀਂ ਵੰਡਣ ਚੱਲੇ, ਉਹਨਾਂ ਦੀ ਬੇਇੱਜ਼ਤੀ ਨਾ ਕਰੋ, ਖਾਸ ਤੌਰ ਕਿਸੇ ਜਾਤਾਂ ਦੀ। ਜਿਹੜੇ ਘਰੇ ਤੰਗੀ ਆਈ, ਜਦੋਂ ਜ਼ਿਮੀਂਦਾਰ ਭਰਾਵਾਂ ਤੇ ਤੰਗੀ ਆ ਜਾਣੀ ਆ, ਉਹ ਵੇਖੋ ਘਰੂੰਟ ਨਹੀਂ ਮਾਰਦਾ, ਉਹ ਖੁਦਕੁਸ਼ੀ ਕਰ ਲੈਂਦਾ ਜਦੋਂ ਦੁਖੀ ਹੁੰਦਾ। ਇਹ ਦੁਖੀ ਲੋਕ ਤੁਹਾਡੇ ਹੱਥਾਂ ਤੇ ਘਰੂੰਟ ਮਾਰੀ ਜਾਂਦੇ ਆ। ਇਹ ਜਦੋਂ ਕੋਈ ਰਾਸ਼ਨ ਵੰਡਣ ਜਾਂਦਾ, ਉਦੋਂ ਸਮਾਂ ਦੀ ਭਗਵੰਤ ਮਾਨ ਦੀਆਂ ਗੱਲਾਂ ਕਰੀ ਜਾਣਗੇ, ਇੱਥੇ ਆਇਆ ਨਹੀਂ ਉਹ, ਇੱਥੇ ਰਹਿ ਜਾਵੇ, ਐਂ ਕਰ ਜਾਵੇ। ਉਹ ਕਿਉਂ ਕਹਿੰਦੇ ਆ? ਕਿਉਂਕਿ ਉਹਨਾਂ ਨੂੰ ਲੱਗਦਾ ਵੀ ਉਹ ਆਪਦੀ ਕੱਢਦੇ ਭੜਾਸ ਕੱਢਦੇ ਆ। ਤੁਸੀਂ ਸੁਣੋ ਜਾਂ ਨਾ ਸੁਣੋ, ਰੋਹਬ ਨਾ ਬੋਲ ਕੇ ਪਾਸੇ ਹੋ ਜਾਓ, ਰਾਸ਼ਨ ਫੜਾ ਕੇ ਗਾਂਹ ਲੰਘੋ। ਇੰਨੀ ਕੁ ਬੇਨਤੀ ਆ। ਬਹੁਤ ਸਾਰੀਆਂ ਚੀਜ਼ਾਂ ਦੇ ਰਾਸ਼ਨ ਚੱਲੀ ਜਾਂਦੇ ਆ, ਪਰ ਹਲੇ ਮੈਂ ਕਹਿੰਦਾ ਵੀ ਕੋਸ਼ਿਸ਼ ਆ। ਮੈਂ ਉਹ ਗੱਲ ਕਹਿੰਦਾ ਚੰਗਾ ਨੀ ਲੱਗਦੇ। ਬਾਕੀ ਸਾਡੇ ਜਿਹੜਾ ਸਮਾਨ ਚਾਹੀਦਾ ਨਾ ਉੱਥੇ, ਉਹ ਸਮਾਨ ਬਹੁਤ ਸਾਰੀਆਂ ਸਮਾਨ ਇਹੋ ਜਿਹਾ ਜਿਹੜੇ ਕਿਸੇ ਨੇ ਪਹੁੰਚਾਇਆ ਹੀ ਨਹੀਂ, ਕਿਸੇ ਨੇ ਸੋਚਿਆ ਹੀ ਨਹੀਂਗਾ। ਤੇ ਮੈਂ ਕਿਸੇ ਭੈਣ ਨੂੰ ਬੇਨਤੀ ਕਰਦਾ ਸਾਡੇ ਪੰਜਾਬ ਦੀ ਨੂੰ, ਹੁਣ ਸਮਝਣ ਵਾਲੇ ਸਮਝਣਗੇ ਕਿ ਭੈਣ ਮੇਰੀਓ, ਥੋੜਾ ਜਿਹਾ ਰਾਸ਼ਨ ਤੁਸੀਂ ਲਾਓ, ਜਿਹੜੀਆਂ ਸਰਦੀਆਂ ਵਰਦੀਆਂ ਜਿਹੜੇ ਅਫਸਰਾਂ ਦੇ ਘਰ ਵਾਲੀਆਂ, ਉਹ ਥੋੜਾ ਜਿਹਾ ਰਾਸ਼ਨ ਤੁਸੀਂ ਲਾਓ ਜਿਹੜਾ ਲਾਉਣ ਵਾਲਾ ਬਣਦਾ। ਤੇ ਮੈਨੂੰ ਕੋਈ ਗਲਤ ਨਾ ਗਿਣਿਆ ਜਾਵੇ ਇਹਦੇ ਵਿੱਚ, ਸਮਝਣ ਵਾਲੇ ਸਮਝਣਗੇ। ਧੀਆਂ ਭੈਣਾਂ ਸਭ ਦੇ ਘਰੇ ਆ। ਵਾਹਿਗੁਰੂ ਜੀ ਕਾ ਖਾਲਸਾ।